ਜੀ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਸੀ ਬਾਰਿਸ਼ ਦਾ ਮੌਸਮ, ਮੌਸਮ ਵਧੀਆ ਸੀ, ਠੰਡਾ ਸੀ ਤੇ ਸਾਡਾ ਮਨ ਕੀਤਾ ਸੀ ਖਾਈਏ ਅੱਜ ਆਲੂ ਵਾਲੇ ਪਕੌੜੇ। ਹੁਣ ਅਸੀਂ ਆਲੂ ਲੈ ਲਏ, ਇਹਨਾਂ ਨੂੰ ਛਿੱਲ ਲਾਂਗੇ ਤੇ ਇੱਕ ਬਰੀਕ ਬਰੀਕ ਕੱਟ ਲਾਂਗੇ। ਦੇਖ ਸਕਦੇ ਹੋ ਇੱਧਰ ਅਸੀਂ ਆਲੂ ਆ ਕਿਹੜੇ ਕਿ ਅਸੀਂ ਛਿੱਲ ਲਏ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਲਓ ਜੀ, ਅਸੀਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ। ਹੁਣ ਅਸੀਂ ਇਹਨੂੰ ਬਰੀਕ ਬਰੀਕ ਕੱਟ ਕਰ ਲਾਂਗੇ। ਅਸੀਂ ਆਲੂਆਂ ਨੂੰ ਬਰੀਕ ਬਰੀਕ ਕੱਟ ਲਿਆ। ਹੁਣ ਅਸੀਂ ਆਲੂਆਂ ਦੇ ਵਿੱਚ ਛਾਣ ਕੇ ਬੇਸਣ ਆ ਜਿਹੜਾ ਬੇਸਣ ਪਾ ਲਿਆ। ਅਸੀਂ ਇਹਦੇ ਵਿੱਚ ਜੀ ਨਮਕ ਪਾ ਲਾਂਗੇ ਥੋੜ੍ਹਾ ਜਿਹਾ ਸਵਾਦ ਅਨੁਸਾਰ, ਜਿੰਨਾ ਕੁ ਅਸੀਂ ਵੱਧ ਘੱਟ ਖਾਂਦੇ ਹਾਂ, ਠੀਕ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹੀ ਜਿਹੀ ਪਾ ਦਾਂਗੇ ਅਸੀਂ ਹਲਦੀ ਨੋਰਮਲ ਜੀ, ਥੋੜ੍ਹਾ ਜਿਹਾ ਪਾ ਦਾਂਗੇ ਅਸੀਂ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਜੀਰਾ ਮਾਮੂਲੀ ਜਿਹਾ, ਜ਼ਿਆਦਾ ਨਹੀਂ, ਬਸ ਥੋੜ੍ਹਾ ਜਿਹਾ। ਅਸੀਂ ਇਹਨੂੰ ਘੋਲ ਬਣਾ ਕੇ ਮਿਕਸ ਕਰ ਲਾਂਗੇ ਪਾਣੀ ਪਾ ਕੇ। ਇੱਧਰ ਅਸੀਂ ਕੜਾਹੀ ਰੱਖ ਲਈ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਤਾ ਤੇ ਇਹਨੂੰ ਗਰਮ ਹੋਣ ਦੇਵਾਂਗੇ। ਇੱਧਰ ਸਾਡਾ ਘੋਲ ਵੀ ਤਿਆਰ ਹੈ ਬੇਸਣ ਵਾਲਾ। ਸਾਡਾ ਤੇਲ ਹੈ ਕਿ ਜਿਹੜਾ ਕਿ ਉਹ ਗਰਮ ਹੋ ਗਿਆ। ਹੁਣ ਅਸੀਂ ਕੜਾਹੀ ਦੇ ਵਿੱਚ ਪਾਵਾਂਗੇ ਆਲੂ ਜਿਹੜੇ ਕਿ ਘੋਲੇ ਸੀ। ਦੇਖੋ, ਹੁਣ ਅਸੀਂ ਇਹਨੂੰ ਪਕਾਵਾਂਗੇ।
ਸਾਡੇ ਪਕੌੜੇ ਜੀ ਹੁਣ ਪੱਕ ਗਏ, ਅਸੀਂ ਇਹਨੂੰ ਕੱਢ ਲਾਂਗੇ ਬਾਹਰ। ਦੇਖੋ ਦੇਖੋ ਜੀ, ਸਾਡੇ ਪਕੌੜੇ ਬਣ ਕੇ ਤਿਆਰ ਨੇ। ਕੋਈ ਵੀ ਘਰ ਵਿੱਚ ਮਹਿਮਾਨ ਆਵੇ, ਅਸੀਂ ਇਹਨੂੰ ਚਾਹ ਦੇ ਨਾਲ ਗਰਮਾ ਗਰਮ ਪਕੌੜੇ ਪਰੋਸ ਸਕਦੇ ਹਾਂ। ਬਹੁਤ ਹੀ ਟੇਸਟ ਬਣਦੇ ਨੇ। ਤੁਸੀਂ ਵੀ ਇਹਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ, ਕਮੈਂਟ ਵਿੱਚ ਦੱਸਿਓ ਕਿੱਦਾਂ ਦੇ ਬਣੇ ਹੈ। ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।